ਤਾਂ ਸਾਲਾ ਭਈਆ ਨਹੀਂ ਆਇਆ, ਉੱਤੋਂ ਇਹ ਨਹੀਂ ਡੱਕਾ ਤੋੜਦੀ ਗੰਦੀ ਔਲਾਦ। ਹੁਣ ਦੇਖਦੇ ਆਂ ਸਾਲਾ ਕੀ ਕਰਦਾ। ਮੱਦੀ, ਓ ਮੱਦੀ, ਬਸ, ਮੱਦੀ ਓਏ।
ਹਾਂ ਚਾਚਾ।
ਓ ਮੱਦੀ।
ਹਾਂ।
ਕੀ ਕਰਦਾ ਉਰੇ?
ਕੁਛ ਨਹੀਂ, ਮੈਂ ਤਾਂ ਊਂ ਬੈਠਾ ਸੀ, ਉਹ ਫੋਨ ਜਿਹਾ ਲੈਮੀਨੇਸ਼ਨ ਜੀ ਉਹ ਉਤਾਰ ਰਹੀ ਮੈਂ ਤਾਂ।
ਵੱਢਿਆ ਨੱਕਾ ਨੁੱਕਾ ਉੱਥੇ ਨਿਆਈ ਵਾਲੀ ਮੋਟਰ ਤੇ ਉੱਥੇ ਗਿਆ ਤੀ?
ਮੋਟਰ ਵਾਲਾ ਨੱਕਾ ਤਾਂ ਵੱਢਿਆ ਚਾਚਾ ਮੈਂ।
ਹਾਂ, ਫੇਰ ਮੋਟਰ ਚਲਾ ਤੀ?
ਮੋਟਰ ਲਾਈਟ ਹੀ ਨਹੀਂ ਹੈਗੀ ਚਾਚਾ, ਮੈਂ ਕਿਵੇਂ ਚਲਾਵਾਂ ਮੋਟਰ?
ਲਾਈਟ ਤਾਂ ਆਂਦੀ ਆ, ਉਹ ਫੁੱਲਾ ਕਹਿੰਦਾ ਤੀ ਆ ਗਈ ਲਾਈਟ।
ਆਈ ਨਹੀਂ ਹੈਗੀ ਲਾਈਟ ਚਾਚਾ, ਮੈਂ ਹੁਣੇ ਦੇਖ ਕੇ ਆਇਆ, 5 ਮਿੰਟ ਨਹੀਂ ਹੋਏ।
ਕਿੱਥੇ ਆ?
ਕੌਣ ਆ?
ਭਈਆ ਕਿੱਥੇ ਆ? ਭਈਆ ਆ ਗਿਆ?
ਭਈਆ ਤਾਂ ਕੱਲ ਦੀ ਟ੍ਰੇਨ 'ਚ ਆਊਗਾ ਉਹ।
ਹਜੇ ਕੱਲ ਨੂੰ ਆਣਾ ਉਹਨੇ ਕੰਜਰ ਦੇ ਨੇ।
ਕੱਲ ਨੂੰ ਆਏਗਾ ਹਾਂ।
ਫੇਰ ਹੁਣ ਮੋਟਰ ਨਹੀਂ ਚਲਾਈ ਹਜੇ, ਲਾਈਟ ਤਾਂ ਆ ਗਈ।
ਹੁਣੇ ਆਈ ਹੋਣੀ ਚਾਚਾ, ਚਲਾਇਆ
ਫੁੱਲੇ ਨੇ ਕਿਹਾ ਮੈਨੂੰ, ਮੈਨੂੰ ਆਂਦੇ ਫੁੱਲਾ ਮਿਲਿਆ।
ਕੋਈ ਨਹੀਂ, ਤੂੰ ਚਲਾਇਆ ਜਾ ਕੇ ਮਾੜਾ ਜਿਹਾ, ਮੈਂ ਇੱਥੇ ਬਹਿ ਜਾ ਹੈਂ 5 ਮਿੰਟ। ਆ ਰਹੀ ਹਲੇ ਲੈਮੀਨੇਸ਼ਨ ਦੀ ਥੋੜੀ ਜਿਹੀ ਰਹਿ ਗਈ, ਫਿਰ ਮੈਂ ਫੋਨ ਤੇ ਸੈੱਟ ਕਰਾ ਕੇ ਫਿਰ।
ਇੱਥੇ ਬਹਿ ਜਾ। ਇੱਥੇ ਕੀ ਮੱਕੀ ਕੁੱਟਦਾ ਬੈਠਿਆ ਤੂੰ?
ਨਾ ਹੀ ਬੈਠਾ ਸੀ, ਤੈਨੂੰ ਕਹਿ ਤਾਂ ਰਿਹਾ ਚਾਚਾ, ਮੈਂ ਲੈਮੀਨੇਸ਼ਨ ਤਾਂ ਰਿਹਾ ਸੀ, ਤੂੰ ਯਾਰ ਕਰ ਦਾਂਗਾ।
ਚੱਲ, ਮੈਂ ਕਰਦਾ।
ਆਈ ਲੱਗਾ, ਆਈ ਲੱਗਾ, ਆਈ ਲੱਗਾ।
ਦੇਖ ਲਾ ਕੰਜਰ ਦਾ ਕਿਵੇਂ ਕਰਦਾ, ਛਾਲਾਂ ਮਾਰਦਾ ਫਿਰ।
ਕੀ ਕਰਦੇ ਹੋ ਚਾਚਾ ਭਤੀਜਾ? ਮੈਂ ਕਰਾਉਣਾ ਤੁਹਾਡਾ ਨਾਚ।
ਬਾਈ, ਕੌਣ ਬਾਈ? ਤੁਸੀਂ ਕੌਣ?
ਮੈਂ ਜੇਈ ਤੁਹਾਡੇ ਇਲਾਕੇ ਦਾ।
ਜੇਈ?
ਹਾਂ।
ਕੰਜਰ ਦੇ।
ਮੋਟਰ ਚੱਲਦੀ ਨੂੰ ਕਿੰਨਾ ਟਾਈਮ ਹੋ ਗਿਆ?
ਜੇਈ, ਇਹ ਤਾਂ ਪਹਿਲੀ ਵਾਰੀ ਦੇਖਿਆ ਆਪਾਂ ਨੇ।
ਫਿਰ ਹੁਣ ਪਾਓ ਦਰਸ਼ਨ। ਹੁਣ ਮੈਂ ਦੱਸਦਾ
ਕੰਜਰ ਦਾ, ਤੈਂ ਦੱਸਿਆ ਨਹੀਂ ਕੌਣ ਨੇ ਇਹ?
ਕੁੰਡੀ ਚਲਾ ਰਹੇ ਹੋ, ਬਹੁਤ ਟਾਈਮ ਦੀ ਆ ਰਹੀ ਹੈ ਸ਼ਿਕਾਇਤ ਮੇਰੇ ਲਵੇ।
ਕਿਹੜੀ ਜੀ?
ਤੁਹਾਡੀ ਜਿਹੜਾ ਹਰ ਟਾਈਮ ਪਾਣੀ ਚਲਾਈ ਰੱਖਦੇ ਮੋਟਰ।
ਕਿਹੜਾ ਮੋਟਰ ਚਲਾਇਆ, ਕਿਹੜਾ
ਸਾਡਾ ਤਾਂ ਇਹੀ ਚੱਲਦਾ ਜੀ ਕੰਮ 5 ਸਾਲ ਤੋਂ।
ਫਿਰ ਹੁਣ ਨਹੀਂ ਚੱਲਦਾ।
ਨਹੀਂ ਜੀ, ਤੁਹਾਨੂੰ ਕੋਈ ਗਲਤ ਫਹਿਮੀ ਲੱਗੀ ਜੀ, ਮੈਂ ਤੇ ਚਲਾਉਂਦੇ ਨਹੀਂ ਅਸੀਂ, ਅਸੀਂ ਨਹੀਂ ਚਲਾਉਂਦੇ ਜੀ ਮੋਟਰ ਮੂਟਰ।
ਕਿਹਦੇ ਨਾਂ ਆ ਮੀਟਰ ਇਹ? ਆਹ ਸਾਹਮਣੇ ਚੱਲ ਤਾਂ ਰਹੀ ਆ, ਕੁੰਡੀ ਲੱਗੀ ਵੀ ਆ ਸਾਹਮਣੇ।
ਹੈ ਓਏ?
ਲੈ ਦੇ।
ਨਾ ਜੀ, ਅਸੀਂ ਤਾਂ
ਲੈ ਲੂ ਦੇ ਕੇ ਨਹੀਂ ਹੁੰਦਾ ਇਹ, ਇਹ ਤਾਂ ਅੱਗੇ ਜਾ ਕੇ ਨਿਬੜੂ ਹੁਣ।
ਉਹ ਨਹੀਂ।
ਕਿੰਨਾ ਟਾਈਮ ਹੋ ਗਿਆ ਲਾਉਂਦਿਆਂ ਨੂੰ?
ਐਡੀ ਕੋਈ ਗੱਲ ਨਹੀਂ ਹੈਗੀ।
ਉਹ ਚਾਚਾ, ਤੈਨੂੰ ਮੈਂ ਸਮਝਾਉਣਾ। ਇਹ ਅਫਸਰ ਹੁੰਦੇ ਨੇ ਅਫਸਰ, ਇਹਨੂੰ ਲੈ ਦੇ ਕੇ ਕਰ ਲੈਣੇ ਆਪਾਂ, ਠੀਕ ਆ?
ਲੈ ਦੇ।
ਯਾਰ 500 ਦੇ ਦੇ ਪਰਾਂ, ਨਬੇੜ ਪਰਾਂ।
ਤੂੰ ਗੱਲ ਕਰ।
ਕੀ ਘੁਸਰ ਫੁਸਰ ਜੀ ਕਰੀ ਜਾਂਦੇ ਹੋ?
ਗੱਲ ਕਰ ਮਾੜੀ।
ਘੁਸਰ ਮੁਸਰ ਨਹੀਂ, ਮੈਂ ਤਾਂ ਐਂ ਕਹਿ ਰਿਹਾ ਸੀ ਵੀ ਲੈ ਦੇ ਕੇ ਕੁਝ ਹੋ ਜਾਂਦਾ ਆਪਦਾ।
ਉਹ ਗਿਆ ਟਾਈਮ ਹੁਣ ਇਹਦਾ, ਤੁਹਾਨੂੰ ਪੱਕਾ ਪੂਰਾ ਪਊ ਜੁਰਮਾਨਾ ਇਹ ਤੇ। ਕਿੰਨੀ ਲੱਗਦੇ ਨੂੰ?
ਅਫਸਰ ਸਾਹਿਬ, ਤੁਸੀਂ ਰਲ ਕੇ
ਆ ਨਾਲੇ ਚੱਕੀ ਫਿਰਦੇ ਆ ਅਸੀਂ, ਅੱਜ ਕੱਟ ਕੇ ਜਾਊਂ ਤੁਹਾਡੀ ਕੁੰਡੀ।
ਉਹ ਨਾ ਜੀ, ਇਹ ਤਾਂ ਗਰੀਬ ਮਾਰੀ ਜੀ।
ਇਹਦਾ ਉੱਥੇ ਭੁਗਤਣੀ ਪਊ ਤੁਹਾਨੂੰ ਜਾ ਕੇ।
ਉਹ ਕੋਈ ਨਾ।
ਕਿਵੇਂ ਕਰਨਾ ਮੱਦੀ?
ਉਹ ਕੋਈ ਨਹੀਂ ਚਾਚਾ, ਆਪਾਂ ਤੁਸੀਂ ਜੀ ਮਾੜਾ ਜਿਹਾ ਉੱਧਰ ਨੂੰ ਜਾਓ, ਮੈਂ ਪਲਾਸ ਜਿਹਾ ਫੜਾ ਦੋ ਨਾਲੇ ਲਾਈਟ।
ਆਹ ਫੜੋ ਯਾਰ।
ਅੜ ਕੇ ਹੀ ਖੜ ਗਏ ਯਾਰ।
ਨਾ, ਨਾ।
ਛੇਤੀ ਨਿਬੇੜਿਓ ਗੱਲ, ਕਿਤੇ ਇੱਥੇ ਹੀ ਭੰਗੜੇ ਪਾਈ ਜਾਓ।
ਅਫਸਰ ਸਾਹਿਬ, ਆਪਾਂ ਲਾਈਟ ਨਹੀਂ ਦੇਖੋ ਕੱਟਣ ਦੇਣੀ ਚਾਚਾ।
ਅੜਨ ਵਾਲੀ ਗੱਲ ਨਹੀਂ ਹੁੰਦੀ ਮੁਲਾਜ਼ਮ ਸਾਹਿਬ, ਐਂ ਬੈਠ ਕੇ ਮਸਲੇ ਹੱਲ ਹੁੰਦੇ ਹੁੰਦੇ ਨੇ। ਕੋਈ ਵੀ ਕੋਈ ਵੀ ਮਸਲਾ ਹੱਲ ਐ ਨਹੀਂ ਹੁੰਦਾ ਅੜ ਕੇ।
ਕਿੱਡੀ ਗੱਲ ਆ ਮੇਰੇ
ਛੇਤੀ ਮਸਲਾ ਹੱਲ ਕਰਕੇ ਮੈਨੂੰ ਦੱਸੋ, ਮੈਂ ਬੈਠਿਆ ਇੱਥੇ।
ਤੁਸੀਂ ਐਂ ਕਰੋ ਅਫਸਰ ਸਾਹਿਬ, ਉੱਥੇ ਜਾ ਕੇ ਬੈਠੋ, ਅਸੀਂ ਮੈਂ ਚਾਚੇ ਨਾਲ ਕੋਈ ਨਹੀਂ, ਕੋਈ ਨਹੀਂ।
ਠੀਕ ਆ। ਛੇਤੀ ਨਿਬੇੜਿਓ ਗੱਲ ਨੂੰ।